ਬੈਠੇ ਆ, ਕਿੰਨੀ ਕਿੰਨੀ ਉਮਰ ਕੋ ਪੱਚੀ ਸਾਲ ਦਾ, ਤੀਹ, ਚਾਲੀ, ਪੰਜਾਹ ਵਾਲੇ ਬੈਠੇ, ਕਿੰਨੇ ਕੁ ਗੁਰਮੁਖ ਆ ਜਿਨ੍ਹਾਂ ਨੇ ਆਪਦੇ ਜੀਵਨ ਵਿੱਚ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਪਾਠ ਕੀਤਾ? ਪੜ੍ਹਿਆ ਹੀ ਨਹੀਂ। ਤੇ ਉਹ ਆਪਾਂ ਫੇਸਬੁੱਕੀ ਵਾਲੇ ਸਿੱਖ ਹਾਂ ਵੀ ਜਿਹੜੇ ਗਾਣਾ ਗੁਣੇ ਸੁਣਦੇ ਆ, ਬੜ੍ਹਕਾਂ ਮਾਰਨ ਵਾਲੇ, ਗਿਆਨੀ ਨਹੀਂ ਹੈ ਆਪਾਂ, ਖਾਲਸੇ ਨਹੀਂ ਹੈ ਆਪਾਂ। ਤੇ ਬਾਣੀ ਪੜ੍ਹਨ ਤੋਂ ਤਾਂ ਨਹੀਂ ਏਜੰਸੀਆਂ ਰੋਕਦੀਆਂ, ਬਾਣੀ ਪੜ੍ਹਨ ਤੋਂ ਤਾਂ ਨਹੀਂ ਸਾਨੂੰ ਕੋਈ ਹੋਰ ਰੋਕਦਾ, ਤਾਂ ਸਾਡਾ ਮਨ ਹੀ ਨਹੀਂ ਕਰਦਾ। ਤੇ ਆਪ ਪੜ੍ਹ ਕੇ ਤੇ ਦੇਖੋ, ਮਹਾਰਾਜ ਨੇ ਵਿੱਚ ਲਿਖਿਆ ਕਿ ਗੁਰੂ ਗ੍ਰੰਥ ਸਾਹਿਬ ਪਿੱਛੇ ਇੰਨੀਆਂ ਸ਼ਹੀਦੀਆਂ ਹੋਈਆਂ। ਇਸ ਕਰਕੇ ਪੜ੍ਹਿਆ ਕਰੋ, ਸਿਮਰਨ ਕਰੋ, ਸਿਮਰਨ ਕਰਨ ਦਾ ਤਰੀਕਾ ਸਿੱਖੋ, ਫਿਰ ਆਪਦੇ ਯਾਰਾਂ ਦੋਸਤਾਂ ਭੈਣ ਭਾਈਆਂ ਵਿੱਚ ਸਿਮਰਨ ਕਰਵਾਓ, ਵਿਚਾਰਾਂ ਤੋਂ ਰਹਿਤ ਕਰਕੇ ਮਨ ਨੂੰ ਇਕਾਗਰਤਾ 'ਚ ਬਿਠਾਓ। ਫਿਰ ਦੇਖੋ ਅੰਦਰ ਅਨਹਦ ਬਾਣੀ ਚੱਲੂ। ਅਨਹਦ ਬਾਣੀ ਨੂੰ ਜਦੋਂ ਮਨ ਸੁਣਨ ਲੱਗ ਗਿਆ ਫੁਰਨਿਆਂ ਤੋਂ ਉੱਪਰ ਹੋ ਕੇ, ਵਿਵੇਕਤਾ ਆ ਜਾਏਗੀ, ਇੰਨਾ ਗਿਆਨ ਪ੍ਰਗਟ ਹੋਏਗਾ ਅੰਦਰੋਂ ਹੀ, ਬ੍ਰਹਿਮੰਡ ਦਾ ਹਰ ਇੱਕ ਰਹੱਸ ਤੁਹਾਨੂੰ ਪਤਾ ਲੱਗ ਜਾਏਗਾ। ਗੁਰੂ ਨਾਨਕ ਦੇ ਘਰ ਦਾ ਜਿਹੜਾ ਗਿਆਨ ਹੈ ਉਹ ਕਿਤਾਬਾਂ ਦੇ ਵਿੱਚੋਂ ਨਹੀਂ, ਸ਼ਬਦ ਚੋਂ ਪ੍ਰਗਟ ਹੁੰਦਾ ਹੈ। ਬਸ ਇੱਕ ਵਾਰ ਸ਼ਬਦ ਨਾਲ ਲਿਵ ਜੋੜਨੀ ਹੈ। ਜਦੋਂ ਸ਼ਬਦ ਨਾਲ ਲਿਵ ਲੱਗ ਗਈ ਨਾ, ਜਿੱਥੇ ਵੀ ਦ੍ਰਿਸ਼ਟੀ ਰੱਖ ਕੇ ਸੋਚੋਗੇ ਵੀ ਆਹ ਰੁੱਖ ਆ, ਆਹ ਬ੍ਰਹਿਮੰਡ ਆ, ਇਹਦੀ ਰਚਨਾ ਕਿਵੇਂ ਆ, ਜਿਨ੍ਹਾਂ ਅੰਦਰ ਨਾਮ ਪ੍ਰਗਟ ਹੋ ਗਿਆ, ਉਹ ਤੁਹਾਨੂੰ ਜਵਾਬ ਅੰਦਰੋਂ ਆਉਣ ਲੱਗ ਜਾਊਗਾ, ਇਸ ਤਰ੍ਹਾਂ ਇਸ ਤਰ੍ਹਾਂ, ਐ ਲੱਗੂ ਕੋਈ ਬੋਲ ਕੇ ਦੱਸਦਾ। ਐਡੀ ਨਾਮ ਦੀ ਪਾਵਰ ਹੈ। ਕੀ ਕਹਿੰਦੇ ਨੇ, ਗੁਰਮੁਖ ਨਾਦੰਗ, ਗੁਰਮੁਖ ਗੁਰਮੁਖ ਹੀ ਨਾਦ ਵਿੱਚ ਸਮਾ ਜਾਂਦਾ ਤੇ ਗੁਰਮੁਖ ਆਪ ਇੱਕ ਵੇਦ ਬਣ ਜਾਂਦਾ, ਟੁਰਦਾ ਫਿਰਦਾ ਗੁਰਮੁਖ ਰਿਹਾ। ਇਸ ਕਰਕੇ ਉਹ ਕਹਿੰਦੇ ਵੀ ਤੁਸੀਂ ਤਾਂ ਪੜ੍ਹ ਪੜ੍ਹ ਕੇ ਵਿਆਕਰਨਾਂ ਕਰਕੇ ਸਿਹਾਰੀਆਂ ਬਿਹਾਰੀਆਂ 'ਚ ਫਸੇ ਹੋਏ ਜੇ, ਤੇ ਮੇਰਾ ਜਿਹੜਾ ਖਾਲਸਾ ਹੈ ਉਹ ਤੱਤ ਵੇਤਾ ਹੈ, ਤੱਤ ਦੇ ਵਿੱਚੋਂ ਗਿਆਨ ਪ੍ਰਗਟ ਕਰਦਾ ਸਿੱਧਾ। ਇਸ ਕਰਕੇ ਉਹ ਸਹਿਜ ਰਹਿੰਦਾ, ਉਹਨੂੰ ਗਿਆਨ ਦੀ ਲੋੜ ਹੀ ਨਹੀਂ। ਜਿੱਥੇ ਲੋੜ ਪਈ ਗੁਰੂ ਸਾਹਿਬ ਨੇ ਆਪ ਬੋਲਣਾ ਅੰਦਰੋਂ। ਗਿਆਨ ਖਾਲਸਾ ਗਿਆਨ ਧਿਆਨ ਤੋਂ ਉੱਪਰ ਹੈ, ਤੇ ਜੇ ਗਿਆਨ ਧਿਆਨ ਦੀ ਲੋੜ ਪੈ ਗਈ, ਨਾਮ 'ਚ ਸਮਾਇਆ, ਉੱਥੇ ਬੋਲ ਕਿੱਥੇ ਧਿਆਨ ਲਾਉਣਾ ਉੱਥੇ ਲਾ ਦਿੰਦੇ ਆ। ਸਹਿਜ 'ਚ ਰਹਿੰਦਾ, ਕਰਮ ਕਰਦਾ, ਸਿਮਰਨ ਕਰਦਾ। ਅਕਾਲ ਦੀ ਮੱਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ, ਅਣਹੋਂਦੇ ਆਪ ਵੰਡਾਏ, ਕੋਈ ਐਸਾ ਭਗਤ ਸਦਾਏ। ਮੱਤ ਇੰਨੀ ਹੈ, ਬ੍ਰਹਿਮੰਡ ਦੀ ਇੰਨੀ ਇੱਜ਼ਤ ਹੈ, ਫਿਰ ਵੀ ਨਿਤਾਣਿਆਂ ਤਰ੍ਹਾਂ, ਗਰੀਬਾਂ ਤਰ੍ਹਾਂ ਸਹਿਜ ਵਿੱਚ ਰਹਿੰਦੇ ਆ। ਨੀਚਾ ਅੰਦਰ ਨੀਚ, ਜਾਤ ਨੀਚੀ ਹੂੰ ਅਤ, ਸਹਿਜ ਰਹਿਣਾ ਆਪਾਂ। ਆਪਦੇ ਯਾਰਾਂ ਦੋਸਤਾਂ ਭੈਣਾਂ ਭਾਈਆਂ ਹੁਣ ਇਹ ਗੱਲ ਚਲਾਓ, ਪਰਿਵਾਰ ਵਿੱਚ ਸਿਮਰਨ ਕਰੋ, ਪ੍ਰੈਕਟੀਕਲ ਦੀਆਂ ਗੱਲਾਂ ਕਰੋ, ਪੁੱਛੋ, ਦ੍ਰਿੜਤਾ ਕਰੋ। ਅਨਹਦ ਬਾਣੀ, ਅਨਹਦ ਬਾਣੀ ਤੋਂ ਅੰਮ੍ਰਿਤ ਰਸ, ਫਿਰ ਅੱਗੇ ਸੁੰਨ ਮੰਡਲ, ਫਿਰ ਅੱਗੇ ਖੋਜ। ਇਹ ਬਹੁਤ ਵੱਡਾ ਸਬਜੈਕਟ ਹੈ। ਸੰਗਤ ਵਿੱਚ ਆਇਆ ਕਰੋ, ਸਿਮਰਨ ਕਰੀਏ। ਆਪਾਂ ਗੁਰੂ ਵਾਲੇ ਹਾਂ ਤੇ ਗੁਰੂ ਤੋਂ ਟੁੱਟੀਏ ਨਾ। ਜੋ ਗੁਰੂ ਨੇ ਖੋਜ ਗੁਰਬਾਣੀ 'ਚ ਦੱਸੀ ਉਹ ਕਰੀਏ ਆਪਾਂ। ਕਿਵੇਂ ਮਨ ਸਰੀਰ ਤੋਂ ਵੱਖਰਾ ਹੁੰਦਾ, ਸਰੀਰ ਤੋਂ ਵੱਖਰਾ ਹੋ ਕੇ ਕਿਵੇਂ ਚੱਲਦਾ, ਇਹ ਸਾਰਾ ਖੇਡ ਆਪਾਂ ਬੁੱਝਣਾ। ਤੇ ਇਹੀ ਬੁੱਝਦਿਆਂ ਬੁੱਝਦਿਆਂ ਨਾਲ ਕਰਮ ਕਰੀ ਜਾਣਾ, ਨਾਲ ਸਿਮਰਨ ਕਰਨਾ, ਨਾਲ ਆਪਦੀ ਪੜ੍ਹਾਈ ਕਰਨੀ ਹੈ। ਸਵਾਸਾਂ ਦਾ ਧਨ ਖਤਮ ਹੋ ਗਿਆ ਤੇ ਮਹਾਰਾਜ ਕਹਿੰਦੇ ਤਾਂ ਸਾਰੀ ਉਮਰ ਖੋਜੀ ਰਹੇ ਆ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਹੈ ਸੰਤ, ਅੰਤ ਲਹੈਂਗੇ ਮੁਕਤ ਫਲ ਸਿੱਧੇ ਸੱਚਖੰਡ। ਤੇ ਜਿਹੜਾ ਸਾਰੀ ਉਮਰ ਖੋਜ ਤੋਂ ਪਰੇ ਰਿਹਾ, ਕਦੇ ਕਾਮ ਵਿੱਚ, ਕਦੇ ਨਸ਼ਿਆਂ ਵਿੱਚ, ਕਦੇ ਇਸਤਰੀਆਂ ਵਿੱਚ, ਕਦੇ ਮਰਦਾਂ ਵਿੱਚ, ਕਦੇ ਕਿਤੇ, ਉਹ ਕਹਿੰਦੇ ਸਾਰੀ ਉਮਰ ਹੀ ਇਹਨੇ ਸਾਰੇ ਸਵਾਸਾਂ ਦਾ ਧਨ ਹੀ ਖਰਾਬ ਕੀਤਾ ਇਹਨੇ।
ਇਹ ਮਾਨਸ ਜਾਮੇ ਦੇ ਲਾਇਕ ਹੀ ਨਹੀਂ ਹੈਗਾ। ਇਹਦੀ ਬਿਰਤੀ ਸਾਰੀ ਉਮਰ ਪਸ਼ੂਆਂ ਵਾਲੀ ਰਹੀ ਹੈ, ਇਹਦੀ ਤਾਂ ਬਿਰਤੀ ਸਾਰੀ ਉਮਰ ਹੀ ਪਾਣੀ ਦੇ ਜਾਨਵਰਾਂ ਵਰਗੀ ਰਹੀ ਹੈ। ਜਿਵੇਂ ਉਹ ਕਾਮ ਕਰਦੇ ਆ, ਸੌਂ ਜਾਂਦੇ ਆ, ਖਾ ਪੀ ਲੈਂਦੇ ਆ, ਬਿਸ਼ਟਾ ਵਿੱਚ ਮੂੰਹ ਮਾਰਦੇ ਆ, ਇਹਨੇ ਸਾਰੀ ਉਮਰ ਉਹੋ ਜਿਹੇ ਕੰਮ ਕੀਤੇ। ਉਹ ਕਹਿੰਦੇ ਫਿਰ ਚੁਰਾਸੀ ਲੱਖ ਜੂਨ ਚ ਭੇਜ ਦਿਓ, ਇਹ ਮਾਨਸ ਜਾਮੇ ਦੇ ਲਾਇਕ ਨਹੀਂ ਹੈਗਾ। ਵਿਧਾਨ ਚੱਲਦਾ ਪਿਆ, ਕੋਈ ਐਵੇਂ ਥੋੜ੍ਹੀ ਨਾ ਤੁਰੇ ਫਿਰਦੇ ਆ। ਅਗਿਆਨਤਾ ਵਿੱਚ ਪ੍ਰਚਾਰਕ ਕਈ ਆ, ਉਹ ਕਹਿੰਦੇ ਕੋਈ ਜਨਮ ਮਰਨ ਨਹੀਂ ਹੁੰਦਾ, ਕੋਈ ਚੁਰਾਸੀ ਲੱਖ ਜੂਨ ਨਹੀਂ, ਕੋਈ ਬੰਦਾ ਨਹੀਂ। ਤੁਸੀਂ ਗੁਰਬਾਣੀ ਪੜ੍ਹ ਕੇ ਦੇਖੋ, ਗੁਰਬਾਣੀ ਰੱਦ ਕਰਦੀ ਆ ਵੀ ਚੁਰਾਸੀ ਲੱਖ ਜੂਨ ਨਹੀਂ ਹੁੰਦੀ। ਮਹਾਰਾਜ ਕਹਿੰਦੇ ਆ ਲੱਖ ਚੁਰਾਸੀ ਜੋਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੁੱਕੇ ਆਏ ਜਾਏ ਦੁੱਖ ਪਾਏਂਦਾ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਣ ਮਧਾਣੀਆਂ ਤਿਉ ਮਥੈ ਧਰਮ ਰਾਏ। ਸਾਰੀ ਖੇਡ ਦੱਸੀ ਅੰਦਰ ਬਹੁਤ ਸਾਰੇ ਸ਼ਬਦ ਹੈ। ਸੋ ਇਸ ਕਰਕੇ ਖੋਜੀ ਬਣੀਏ, ਖਾਲਸੇ ਬਣੀਏ, ਸਿੱਖੀ ਦੇ ਰਸਤੇ ਤੇ ਚੱਲੀਏ, ਸ਼ਬਦ ਦੀ ਕਮਾਈ ਕਰੋ। ਖਾ ਪੀ ਕੇ ਧ੍ਰਿਗ ਇਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਖਾ ਕੇ ਢਿੱਡ ਹੀ ਵਧਾਉਣਾ ਤੇ ਕਹਿੰਦੇ ਧ੍ਰਿਗ ਇਹੋ ਜਿਹਾ ਜੀਵਨ, ਇੱਥੇ ਸੈਰਾਂ ਸਪਟੇ ਕਰਕੇ ਸਵਾਸਾਂ ਦਾ ਧਨ ਖਤਮ ਕਰ ਜਾਣਾ, ਹੁਣ ਨਹੀਂ ਕਰਨਾ। ਬਹੁਤ ਜਾਮੇ ਹੋ ਗਏ ਆਪਾਂ ਨੂੰ ਇਸ ਤਰ੍ਹਾਂ ਜੂਨਾਂ ਭੋਗਦੇ, ਇਸ ਵਾਰ ਅਖੀਰੀ ਹੋਵੇ, ਇਹੀ ਸਤਿਗੁਰੂ ਜੀ ਨੂੰ ਬੇਨਤੀਆਂ ਕਰੀਏ।